ਦੇ ਵਿੱਚ ਸਿਲੰਡਰ ਬਲਾਸਟ ਹੋਇਆ। ਜੀ ਹਾਂ, ਅ, ਘਰ ਦੇ ਵਿੱਚ ਧਮਾਕਾ ਹੁੰਦਾ ਹੈ, ਤੇਜ਼ ਧਮਾਕਾ ਹੋਇਆ, ਜਿਸ ਤੋਂ ਬਾਅਦ ਘਰ ਦੀ ਕੰਧ ਢਹਿ ਗਈ ਹੈ ਤੇ ਇਸ ਅ, ਪੂਰੇ ਹਾਦਸੇ ਦੇ ਵਿੱਚ ਇੱਕ ਵਿਅਕਤੀ ਦੀ ਮੌਤ ਹੋਣ ਦੀ ਖਬਰ ਸਾਹਮਣੇ ਆ ਰਹੀ ਹੈ। ਦਰਅਸਲ ਇਹ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦੱਸਦੇ ਕਿ ਪੰਜਾਬ ਦੇ ਵਿੱਚ ਹਾਦਸਾ ਹੋਇਆ, ਸਿਲੰਡਰ ਬਲਾਸਟ ਹੁੰਦਾ ਹੈ ਘਰ ਦੇ ਵਿੱਚ, ਜਿਸ ਤੋਂ ਬਾਅਦ ਚੀਕ ਚਿਹਾੜਾ ਮਚ ਜਾਂਦਾ ਹੈ। ਪਰਿਵਾਰ ਜੋ ਇਸ ਘਰ ਦੇ ਵਿੱਚ ਹੀ ਮੌਜੂਦ ਸੀਗਾ, ਇਸੇ ਪਰਿਵਾਰ ਦੇ ਇੱਕ ਜੀ ਦੀ ਮੌਤ ਹੋ ਚੁੱਕੀ ਹੈ। ਤਾਂ ਦਰਅਸਲ ਇੱਥੇ ਅ, ਜੋ ਜਾਣਕਾਰੀ ਨਿਕਲ ਕੇ ਸਾਹਮਣੇ ਆਈ ਹੈ, ਉਸ ਮੁਤਾਬਿਕ ਦੱਸਿਆ ਜਾ ਰਿਹਾ ਹੈ ਕਿ ਇੱਕ ਔਰਤ ਦੇ ਵੱਲੋਂ ਅ, ਜੋ ਇਸੇ ਘਰ ਦੇ ਵਿੱਚ ਦੱਸੇ ਕਿ ਰਹਿ ਰਹੇ ਸੀਗੇ ਪਰਿਵਾਰ, ਇਸ ਔਰਤ ਦੇ ਵੱਲੋਂ ਅ, ਜਿਹੜਾ ਗੈਸ ਦੇ ਉੱਤੇ ਚਾਹ ਰੱਖੀ ਗਈ ਸੀਗੀ ਤੇ ਚਾਹ ਜਦੋਂ ਉਹ ਔਰਤ ਅ, ਜਿਹੜਾ ਗੈਸ ਬੰਦ ਕਰਨ ਦੇ ਲਈ ਜਾਂਦੀ ਹੈ ਤਾਂ ਉਸੇ ਵੇਲੇ ਧਮਾਕਾ ਹੋ ਜਾਂਦਾ ਹੈ, ਸਿਲੰਡਰ ਬਲਾਸਟ ਹੋ ਜਾਂਦਾ ਹੈ, ਜਿਸ ਤੋਂ ਬਾਅਦ ਦੱਸੇ ਕਿ ਘਰ ਦੀ ਅ, ਜਿਹੜੀ ਉਹ ਰਸੋਈ ਦੀ ਕੰਧ ਹੁੰਦੀ ਹੈ ਉਹ ਢਹਿ ਜਾਂਦੀ ਹੈ ਤੇ ਅ, ਬਾਹਰ ਵਿਹੜੇ ਦੇ ਵਿੱਚ ਹੀ ਜੋ ਹੈ ਇਸ ਔਰਤ ਦਾ ਪਤੀ ਸੁੱਤਾ ਹੋਇਆ ਸੀਗਾ ਤੇ ਉਹ ਕੰਧ ਜੋ ਹੈ ਉਸਦੇ ਪਤੀ ਦੇ ਉੱਤੇ ਜਾ ਡਿੱਗਦੀ ਹੈ, ਜਿਸ ਕਾਰਨ ਦੱਸਦੇ ਕਿ ਉਸਦੇ ਪਤੀ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ ਤੇ ਪਚਵੰਜਾ ਸਾਲਾ ਕਰਮਜੀਤ ਸਿੰਘ ਵਜੋਂ ਮ੍ਰਿਤਕ ਦੀ ਪਛਾਣ ਹੋਈ ਹੈ। ਅ, ਉੱਥੇ ਹੀ ਇਹ ਔਰਤ ਤੇ ਉਸ ਦਾ ਇੱਕ ਲੜਕਾ ਜੋ ਅ, ਇਸ ਵੇਲੇ ਹਾਦਸੇ ਵੇਲੇ ਘਰ ਦੇ ਵਿੱਚ ਹੀ ਮੌਜੂਦ ਸੀਗੇ, ਉਹ ਜੋ ਹੈ ਗੰਭੀਰ ਜ਼ਖਮੀ ਹੋਏ ਦੱਸੇ ਜਾ ਰਹੇ ਨੇ। ਉਹ ਹਸਪਤਾਲ ਦੇ ਵਿੱਚ ਜ਼ੇਰ ਇਲਾ- ਇਹ ਜ਼ੇਰ ਇਲਾਜ ਨੇ। ਸੋ ਦੱਸਦੇ ਕਿ ਸੰਗਰੂਰ ਦੇ ਵਿੱਚ ਜੋ ਹੈ ਇਹ ਵੱਡਾ ਹਾਦਸਾ ਹੋਇਆ ਹੈ। ਹਾਦਸੇ ਦੀਆਂ ਤਸਵੀਰਾਂ ਵੇਖ ਕੇ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਕਿੰਨਾ ਕੁ ਭਿਆਨਕ ਜੋ ਹੈ ਇਹ ਅ, ਮੰਜ਼ਰ ਰਿਹਾ ਹੋਵੇਗਾ, ਕਿਉਂਕਿ ਪੂਰੀ ਹੀ ਕੰਧ ਜਿਹੜੀ ਹੈ ਅ, ਬੁਰੇ ਤਰੀਕੇ ਦੇ ਨਾਲ ਢਹਿ ਚੁੱਕੀ ਹੈ, ਪੂਰੀ ਹੀ ਕੰਧ ਤਹਿਸ ਨਹਿਸ ਹੋ ਗਈ ਹੈ। ਅ, ਜੋ ਸਮਾਨ ਹੈ ਉਹ ਬਿਖਰਿਆ ਹੋਇਆ ਹੈ, ਕਿਉਂਕਿ ਤੇਜ਼ ਧਮਾਕਾ ਹੁੰਦਾ ਹੈ, ਇੱਕੋ ਦਮ ਧਮਾਕਾ ਹੁੰਦਾ ਹੈ ਜਦੋਂ ਇਹ ਔਰਤ ਅ, ਜਿਹੜਾ ਹੈ ਅ, ਗੈਸ ਤੇ ਚਾਹ ਰੱਖੀ ਹੁੰਦੀ ਹੈ ਤੇ ਇਹ ਗੈਸ ਬੰਦ ਕਰਨ ਦੇ ਲਈ ਜਾਂਦੀ ਹੈ, ਲੇਕਿਨ ਜਿਸ ਵੇਲੇ ਹੀ ਇਹ ਬਟਨ ਦਬਾਉਂਦੀ ਹੈ ਤਾਂ ਉਸੇ ਵੇਲੇ ਜੋ ਹੈ ਇੱਕੋ ਦਮ ਸਿਲੰਡਰ ਦੇ ਵਿੱਚ ਧਮਾਕਾ ਹੁੰਦਾ ਹੈ, ਬਲਾਸਟ ਹੁੰਦਾ ਹੈ, ਜਿਸ ਤੋਂ ਬਾਅਦ ਦੱਸੇ ਕਿ ਘਰ ਦੇ ਪਰਖੱਚੇ ਉੱਡ ਜਾਂਦੇ ਨੇ, ਅ, ਕੰਧ ਜੋ ਹੈ ਉਹ ਢੇਰੋ ਢੇਰੀ ਹੋ ਜਾਂਦੀ ਹੈ ਅਤੇ ਅ, ਮਲਬਾ ਤੁਸੀਂ ਵੇਖ ਸਕਦੇ ਹੋ ਕਿ ਸਾਰਾ ਜੋ ਹੈ ਡਿੱਗਦਾ ਹੈ ਅਤੇ ਉਸ ਤੋਂ ਬਾਅਦ ਵਿਹੜੇ ਦੇ ਵਿੱਚ ਜੋ ਇਸ ਔਰਤ ਦਾ ਪਤੀ ਸੁੱਤਾ ਹੋਇਆ ਸੀ, ਲੇਟਿਆ ਹੋਇਆ ਸੀਗਾ ਤੇ ਇਹ ਮਲਬਾ ਉਸੇ ਦੇ ਉੱਤੇ, ਕੰਧ ਜੋ ਹੈ ਉਸੇ ਦੇ ਉੱਤੇ ਜਾ ਕੇ ਡਿੱਗਦੀ ਹੈ, ਜਿਸ ਤੋਂ ਬਾਅਦ ਦੱਸੇ ਕਿ ਪਚਵੰਜਾ ਸਾਲਾ ਇਸ ਵਿਅਕਤੀ ਦੀ ਮੌਤ ਹੋ ਗਈ ਹੈ, ਜਦਕਿ ਅ, ਘਰ ਦੇ ਵਿੱਚ ਅ, ਔਰਤ ਦੇ ਨਾਲ ਜੋ ਹੈ ਉਹਨਾਂ ਦਾ ਬੱਚਾ ਵੀ ਮੌਜੂਦ ਸੀਗਾ ਤੇ ਉਹ ਜੋ ਹੈ ਗੰਭੀਰ ਜ਼ਖਮੀ ਨੇ, ਅ, ਹਸਪਤਾਲ ਦੇ ਵਿੱਚ ਉਹਨਾਂ ਦਾ ਇਲਾਜ ਚੱਲ ਰਿਹਾ ਹੈ। ਸੋ ਪੂਰੀ ਘਟਨਾ ਦੱਸਦੀ ਹੈ ਕਿ ਸੰਗਰੂਰ ਦੇ ਪਿੰਡ ਉਪਲੀ ਦੀ ਹੈ। ਇੱਥੇ ਅ, ਜੋ ਹੈ ਸਵੇਰ ਨੂੰ ਹੀ ਇਹ ਵੱਡਾ ਹਾਦਸਾ ਵਾਪਰ ਜਾਂਦਾ ਹੈ ਤੇ ਹਾਲਾਂਕਿ ਇਹ ਵੀ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਪਰਿਵਾਰ ਜੋ ਹੈ ਅ, ਕਾਫੀ ਅ, ਜੋ ਹੈ ਗਰੀਬ ਦੱਸਿਆ ਜਾ ਰਿਹਾ ਹੈ ਤੇ ਇੱਥੇ ਲੋਕਾਂ ਦੇ ਵੱਲੋਂ ਇਹ ਅਪੀਲ ਕੀਤੀ ਗਈ ਹੈ ਪ੍ਰਸ਼ਾਸਨ ਨੂੰ ਕਿ ਉਹਨਾਂ ਦੀ ਅ, ਮਾਲੀ ਮਦਦ ਜਿਹੜੀ ਹੈ ਕੀਤੀ ਜਾਵੇ, ਕਿਉਂਕਿ ਪਰਿਵਾਰ ਇੰਨਾ ਕੋਈ ਫਾਈਨੈਂਸ਼ੀਅਲੀ ਸਟਰੋਂਗ ਨਹੀਂ ਹੈ, ਜਿਸ ਕਰਕੇ ਉਹਨਾਂ ਦਾ ਇਹ ਵੱਡਾ ਨੁਕਸਾਨ ਹੋਇਆ ਹੈ ਤੇ ਹੁਣ ਅ, ਵਿਅਕਤੀ ਦੀ ਵੀ ਮੌਤ ਹੋ ਚੁੱਕੀ ਹੈ ਜੋ ਇਸ ਘਰ ਦੇ ਵਿੱਚ ਆਪਾਂ ਕਹਿ ਲਈਏ ਕਿ ਅ, ਜੋ ਘਰ ਨੂੰ ਚਲਾਉਣ ਵਾਲਾ ਹੁੰਦਾ ਹੈ, ਅ, ਪ- ਪਤੀ ਤੇ ਪਿਤਾ, ਉਹ ਉਸ ਦੀ ਮੌਤ ਹੋ ਚੁੱਕੀ ਹੈ। ਸੋ ਇੱਥੇ ਹੁਣ ਸਿਰਫ ਰਹਿ ਦੱਸਦੇ ਕਿ ਇੱਕ ਔਰਤ ਤੇ ਉਸ ਦਾ ਬੱਚਾ ਰਹਿ ਗਿਆ ਹੈ। ਹਾਦਸੇ ਦੇ ਵਿੱਚ ਉਹ ਬਚ ਗਏ ਨੇ, ਲੇਕਿਨ ਅ, ਜ਼ੇਰੇ ਇਲਾਜ ਨੇ ਇਸ ਵੇਲੇ ਕਿਉਂਕਿ ਗੰਭੀਰ ਸੱਟਾਂ ਲੱਗੀਆਂ ਨੇ। ਅ, ਸੋ ਮ੍ਰਿਤਕ ਦੀ ਤਸਵੀਰ ਜਿਹੜੀ ਹੈ ਉਹ ਵੀ ਤੁਸੀਂ ਵੇਖ ਸਕਦੇ ਹੋ। ਉਹ ਕ- ਪਚਵੰਜਾ ਸਾਲਾ ਕਰਮਜੀਤ ਸਿੰਘ ਵਜੋਂ ਉਹਨਾਂ ਦੀ ਪਛਾਣ ਹੋਈ ਹੈ ਤੇ ਹੁਣ ਅ, ਇਸ ਵੱਡੇ ਹਾਦਸੇ ਦੇ ਵਿੱਚ ਉਹਨਾਂ ਦੀ ਮੌਤ ਹੋ ਗਈ ਹੈ ਤੇ ਦੂਜੇ ਪਾਸੇ ਅ, ਔਰਤ ਤੇ ਉਹਨਾਂ ਦਾ ਬੱਚਾ ਜੋ ਹੈ ਉਹ ਜ਼ੇਰੇ ਇਲਾਜ ਹੈ ਹਸਪਤਾਲ ਦੇ ਵਿੱਚ। ਸੋ ਕੀ ਕੁਝ ਇੱਥੇ ਮੌਕੇ ਤੇ ਦੱਸੇ ਕਿ ਕਿਵੇਂ ਇਹ ਪੂਰਾ ਹਾਦਸਾ ਹੋਇਆ, ਕੀ ਕੁਝ ਲੋਕਾਂ ਦੇ ਵੱਲੋਂ ਬਿਆਨ ਦਿੱਤੇ ਜਾ ਰਹੇ ਨੇ, ਉਹ ਵੀ ਤੁਹਾਨੂੰ ਸੁਣਾ ਦਿੰਨੇ ਆ।
ਮੈਂ ਸਰਪੰਚ ਜੰਗੀਰ ਸਿੰਘ ਉੱਪਲੀ।
ਹਾਂ ਸਰਪੰਚ ਸਾਹਿਬ, ਜਿਹੜੇ ਤੁਹਾਡੇ ਪਿੰਡ 'ਚ ਘਟਨਾ ਘਟੀ ਹੈ, ਕਿਸ ਤਰ੍ਹਾਂ ਦੀ ਘਟਨਾ ਹੋਈ ਹੈ ਜੀ ਤੇ ਕਿੰਨੀ ਕੁ ਉਮਰ ਸੀ, ਕਿਸ ਤਰ੍ਹਾਂ ਪਰਿਵਾਰ ਸੀ?
ਇਹ ਬਹੁਤ ਹੀ ਮਾੜਾ ਕੰਮ ਹੋਇਆ ਜੀ। ਇਹਨਾਂ ਦੀ ਪਹਿਲਾਂ ਵੀ ਇੱਧਰ ਛੱਤ ਡਿੱਗ ਗਈ ਸੀਗੀ ਤਕਰੀਬਨ ਦੋ ਕੁ ਸਾਲ ਪਹਿਲਾਂ। ਬਾਕੀ ਇਹ ਗਰੀਬ ਪਰਿਵਾਰ ਆ, ਮਿਹਨਤ ਮਜ਼ਦੂਰੀ ਕਰਕੇ ਆਪਦਾ ਪੇਟ ਪਾਲਦਾ ਸੀਗਾ। ਇਹ ਪਹਿਲਾਂ ਵੀ ਐਂ ਲਾ ਲਓ, ਇਹਨੂੰ ਮੈਨੂੰ ਲੱਗਦਾ ਕਾਹਦੀ ਬਿਮਾਰੀ ਸੀ?
ਨਹੀਂ, ਐਕਸੀਡੈਂਟ ਹੀ ਹੋਇਆ ਸੀ ਇਹਨਾਂ ਦਾ।
ਨਹੀਂ, ਐਕਸੀਡੈਂਟ ਹੋ ਪਹਿਲਾਂ ਹੀ ਮਰ ਕੇ ਹੀ ਬਚੇ ਸੀ।
ਉਹ ਕੀ ਹੋਇਆ?
ਇਹ ਜਿਹੜਾ ਰਾਤ ਜਿਹੜਾ ਕਾਂਡ ਹੋਇਆ, ਇਹ ਬਹੁਤ ਜ਼ਿਆਦਾ ਦੁਖਦਾਈ ਘਟਨਾ ਗੀ।
ਹੂੰ।
ਇਹ ਤਕਰੀਬਨ ਸਵੇਰੇ ਚਾਰ ਕੁ ਵਜੇ ਦੀ ਗੱਲ ਆ। ਇਹ ਸਿਲੰਡਰ ਫਟਣ ਕਾਰਨ ਬਲਾਸਟ ਹੋਇਆ ਗਾ ਤੇ ਇਹਨਾਂ ਦੀ ਪਤਨੀ ਵੀ ਹਸਪੀਟਲ 'ਚ ਦਾਖਲ ਆ, ਇੱਕ ਬੇਟਾ ਵੀ ਦਾਖਲ ਆ, ਉਹ ਜੇਰੇ ਇਲਾਜ ਚੱਲ ਰਿਹਾ ਉਹਨਾਂ ਦਾ।
ਕਿਸ ਤਰ੍ਹਾਂ ਉਹਨਾਂ ਹਾਲਤ ਕਿਸ ਤਰ੍ਹਾਂ ਦੀ ਹੈ, ਕਿ ਨਾਜ਼ੁਕ ਹੈ ਜਾਂ ਕਿਸ ਤਰ੍ਹਾਂ?
ਨਹੀਂ, ਠੀਕ ਆ ਹਾਲਤ, ਜ਼ਿਆਦਾ ਗੰਭੀਰ ਨਹੀਂ ਹੈਗਾ, ਸਿਰ 'ਚ ਸੱਟ ਆ।
ਕੁਲਦੀਪ ਸਿੰਘ ਜੀ, ਇਹ ਕੀ ਘਟਨਾ ਘਟੀ ਹੈ, ਕਿੰਨੇ ਵਜੇ ਦੀ ਗੱਲ ਹੈ ਤੇ ਕਿਸ ਤਰ੍ਹਾਂ?
ਇਹ ਸਾਡੇ ਪਿੰਡ ਦਾ ਇੱਕ ਬਹੁਤ ਮਿਹਨਤੀ ਪਰਿਵਾਰ ਸੀ। ਤਕਰੀਬਨ ਚਾਰ ਕੁ ਵਜੇ ਉਹਨਾਂ ਦੀ ਵਾਈਫ ਚਾਹ ਕਰਨ ਦੇ ਲਈ ਰਸੋਈ ਦੇ ਵਿੱਚ ਗਏ ਨੇ। ਇਹ ਸਾਰਾ ਪਰਿਵਾਰ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਹੀ ਪਿਆ ਸੀ ਤੇ ਉਹਨਾਂ ਜਦੋਂ ਚਾਹ ਕਰਨ ਦੇ ਲਈ ਅੰਦਰ ਰਸੋਈ ਦੇ ਵਿੱਚ ਗਏ ਨੇ, ਅੰਦਰ ਬਲਾਸਟ ਹੋਇਆ। ਬਲਾਸਟ ਦੇ ਨਾਲ ਜਿਵੇਂ ਕਿ ਤੁਸੀਂ ਕਵਰੇਜ ਕੀਤੀ ਹੀ ਆ, ਸਾਰੀ ਜਿਹੜੀ ਛੱਤ ਹੈ ਉਹ ਵੀ ਫਟ ਗਈ ਹੈ ਤੇ ਕੰਧ ਜਿਹੜੀ ਆ ਉਹ ਉੱਪਰ ਡਿੱਗ ਪਈ। ਜਿਹੜਾ ਉੱਥੇ ਕਰਮਜੀਤ ਸਿੰਘ ਪਿਆ ਸੀ, ਉਹ ਉਸਦੀ ਮੌਕੇ ਤੇ ਜਿਹੜੀ ਆ ਉਹ ਡੈਥ ਹੋ ਗਈ ਉਹਨਾਂ ਦੇ ਉੱਤੇ ਕੰਧ ਡਿੱਗਣ ਕਾਰਨ। ਉਹਨਾਂ ਦਾ ਬੇਟਾ ਅਤੇ ਉਹਨਾਂ ਦੀ ਪਤਨੀ ਉਹ ਹਸਪੀਟਲ ਦੇ ਵਿੱਚ ਐਡਮਿਟ ਨੇ ਅਤੇ ਇਹਨਾਂ ਦੇ ਦੋ ਬੇਟੀਆਂ ਨੇ। ਇਹ ਬਹੁਤ ਹੀ ਇੱਕ ਗਰੀਬ ਪਰਿਵਾਰ ਆ, ਮਿਹਨਤੀ ਪਰਿਵਾਰ ਆ, ਜਿਹੜਾ ਕਿ ਮਿਹਨਤ ਕਰਕੇ ਹੀ ਖਾਂਦਾ ਸੀ। ਜਿਹੜਾ ਕਰਮਜੀਤ ਸਿੰਘ ਆ, ਇਹਦੇ ਉੱਤੇ ਹੀ ਸਾਰਾ ਜਿਹੜਾ ਇਹ ਪਰਿਵਾਰ ਆ ਨਿਰਭਰ ਸੀ। ਸੋ ਇੱਕ ਸਾਡੇ ਪਿੰਡ ਦੇ ਵਿੱਚ ਇੱਕ ਬਹੁਤ ਹੀ ਦੁਖਦਾਈ ਘਟਨਾ ਘਟੀ ਆ, ਜਿਹਦਾ ਕਿ ਸਾਰੇ ਪਿੰਡ ਨੂੰ ਬਹੁਤ ਜ਼ਿਆਦਾ ਅਫਸੋਸ ਆ ਤੇ ਪ੍ਰਸ਼ਾਸਨ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਕਿ ਜਿੰਨਾ ਹੋ ਸਕੇ ਇਹਨਾਂ ਦੀ ਜਿਹੜੀ ਆ ਉਹ ਮਦਦ ਕੀਤੀ ਜਾਵੇ।
ਕਿਸ ਤਰ੍ਹਾਂ ਕਿ ਫਿਰ ਪਿੰਡ ਵਾਸੀਆਂ ਨੇ ਆ ਕੇ ਜਿਹੜਾ ਮਲਬੇ ਦੇ ਥੱਲੋਂ ਉਹਨਾਂ ਨੂੰ?
ਇਹ ਪਿੰਡ ਵਾਸੀਆਂ ਨੇ ਜਦੋਂ ਬਲਾਸਟ ਹੋਇਆ, ਆਲੇ ਦੁਆਲੇ ਜੋ ਗੁਆਂਢੀ ਨੇ ਉਹ ਭੱਜ ਕੇ ਆਏ ਨੇ। ਉਹਨਾਂ ਨੇ ਆ ਕੇ ਦੇਖਿਆ ਕਿ ਉਹ ਜਿਹੜੇ ਕਰਮਜੀਤ ਸਿੰਘ ਨੇ, ਉਹਨਾਂ ਦੀ ਤਾਂ ਮੌਕੇ ਤੇ ਡੈਥ ਹੋ ਗਈ ਉੱਪਰ ਕੰਧ ਡਿੱਗਣ ਕਾਰਨ। ਉਹਨਾਂ ਨੇ ਆ ਕੇ ਜਿਹੜਾ ਇਹ ਸਾਰਾ ਮਲਬਾ ਉਹ ਚੱਕਿਆ।
ਹੂੰ, ਕਿੰਨੀ ਕੁ ਉਮਰ ਸੀ ਇਹਨਾਂ ਦੀ?
ਇਹਨਾਂ ਦੀ ਤਕਰੀਬਨ ਪੰਜਾਹ ਤੋਂ ਪਚਵੰਜਾ ਸਾਲ ਦੇ ਵਿੱਚ ਉਮਰ ਸੀ।
ਇਹ ਕੀ ਸਿਲੰਡਰ ਫਟਣ ਕਾਰਨ ਕਹਿ ਸਕਦੇ ਹਾਂ ਕਿ ਜਿਹੜੀ ਇਹ
ਸਿਲੰਡਰ ਦਾ ਹੀ ਬਲਾਸਟ ਕਹਿ ਸਕਦੇ ਹਾਂ ਆਪਾਂ, ਕਿਉਂਕਿ ਸਿਲੰਡਰ ਦੇ ਉੱਪਰ ਹੀ ਜਿਹੜੀ ਆ ਉਹ ਚਾਹ ਧਰੀ ਗਈ ਹੈ, ਕਿਉਂਕਿ ਆਪਾਂ ਪਿੰਡਾਂ ਦੇ ਵਿੱਚ ਆਮ ਦੇਖਦੇ ਹਾਂ ਕਿ ਤਕਰੀਬਨ ਚਾਰ ਕੁ ਵਜੇ ਹੀ ਸਾਰੇ ਜਿਹੜੇ ਕੰਮਕਾਜ ਨੇ ਉਹ ਸ਼ੁਰੂ ਹੁੰਦੇ ਨੇ, ਕਿਉਂਕਿ ਕੰਮਕਾਜੀ ਬੰਦੇ ਸੀ ਇਹ ਇੱਕ ਬੱਸ ਦੇ ਉੱਪਰ ਜਿਹੜਾ ਸਕੂਲ ਵੈਨ ਆ, ਉਸ ਦੇ ਉੱਪਰ ਕੰਮ ਕਰਦੇ ਸੀ, ਕੰਡਕਟਰੀ ਦਾ ਕੰਮ ਕਰਦੇ ਸੀ।
ਰਣਜੀਤ ਸਿੰਘ ਜੀ, ਜਿਹੜੀ ਤੁਹਾਡੇ ਪਿੰਡ ਘਟਨਾ ਘਟੀ ਹੈ, ਅਹ ਕਿਸ ਤਰ੍ਹਾਂ ਦੀ ਘਟਨਾ ਹੈ ਜੀ, ਕੀ ਹੋਇਆ ਜੀ?
ਇਹ ਜਦੋਂ ਸਵੇਰੇ ਮਤਲਬ ਲੇਡੀਜ਼ ਉੱਠ ਕੇ ਆਪਣਾ ਨਾ ਚਾਹ ਬਣਾਉਣ ਲੱਗੀ, ਮਤਲਬ ਉਦੋਂ ਜਦੋਂ ਸਿਲੰਡਰ ਦਾ ਇਹਨੇ ਬਟਨ ਔਨ ਕੀਤਾ, ਉਦੋਂ ਕੋਈ ਬਲਾਸਟ ਹੋ ਗਿਆ। ਕੋਈ ਪਤਾ ਨਹੀਂ ਲੱਗਿਆ ਕਿਸ ਤਰ੍ਹਾਂ, ਕੋਈ ਸਮਝ ਨਹੀਂ ਆ ਰਹੀ ਵੀ ਕਿਸ ਤਰ੍ਹਾਂ ਬਲਾਸਟ ਹੋਇਆ ਉਹ। ਉਹ ਜਦੋਂ ਇਹਨਾਂ ਨੇ ਚਾਹ ਬਣਾਉਣ ਵਾਸਤੇ ਮਤਲਬ ਸਿਲੰਡਰ ਔਨ ਕੀਤਾ, ਉਹਦੀ ਬਲਾਸਟ ਹੋਇਆ ਜੀ। ਬਲਾਸਟ ਹੋ ਕੇ ਉਹਦੀ ਅਹ, ਜਿਹੜੀ ਰਸੋਈ ਦੀ ਕੰਧ ਸੀ, ਉਹ ਮਲਬਾ ਬਾਹਰ ਇਹ ਪਏ ਤੇ ਕਿ ਬੰਦੇ ਉਹ ਉਹਨਾਂ ਦੇ ਉੱਪਰ ਡਿੱਗ ਗਿਆ। ਇਹ ਲੇਡੀਜ਼ ਰਸੋਈ 'ਚ ਦੀ, ਇਹ ਰਸੋਈ 'ਚ ਉੱਥੀ ਦੱਬ ਲਈ ਥੱਲੇ ਮਤਲਬ, ਤੇ ਉਹ ਇੱਕ ਕੰਧ ਇਹਨਾਂ ਦੇ ਉੱਪਰ ਡਿੱਗੀ, ਬਾਕੀ ਉਹ ਉੱਪਰ ਵਾਲਾ ਸੀ ਜਿਹੜਾ ਅਹ, ਖਾਣ, ਉਹ ਚੱਕ ਕੇ ਪਰਾਂ ਮਾਰੇ ਜੀ ਇੱਟਾਂ ਮਤਲਬ।
ਹੂੰ ਹੂੰ ਅੱਛਾ, ਕਿੰਨੇ ਦੀ ਮੌਤ ਹੋਈ ਹੈ ਜੀ?
ਹਾਂਜੀ ਹਾਂ। ਇਹ ਇੱਕ ਇਹਨਾਂ ਚੋਂ ਇੱਕ ਸ਼ਖਸ ਦੀ ਮੌਤ ਹੋ ਗਈ, ਦੋ ਜ਼ਖਮੀ ਹੋ ਗਏ ਜੀ। ਇੱਕ ਲੇਡੀਜ਼ ਉਹ ਜ਼ਖਮੀ ਹੋ ਗਈ, ਇੱਕ ਉਹਨਾਂ ਦਾ ਬੇਟਾ ਜ਼ਖਮੀ ਹੋ ਗਿਆ।
ਪਰਿਵਾਰ ਦੇ ਹਾ- ਅਹ ਗੱਲ ਕੀਤੀ, ਕਿੱਦਾਂ ਕਿੱਦਾਂ ਦੀ ਕੰਡੀਸ਼ਨ ਉਹਨਾਂ ਦੀ?
ਪਰਿਵਾਰ ਦੀ ਤਾਂ ਬਹੁਤ ਮਾੜੀ ਕੰਡੀਸ਼ਨ ਹੈ ਜੀ। ਜਿਹੜੀ ਗੱਲ ਹੈ, ਪਹਿਲਾਂ ਨਾ ਇਹਦਾ ਵਿਚਾਰੇ ਦਾ ਤਿੰਨ ਸਾਲ ਪਹਿਲਾਂ ਇੱਕ ਕਮਰਾ ਡਿੱਗ ਗਿਆ ਸੀਗਾ। ਅਸੀਂ ਡੀਸੀ ਸਾਹਿਬ ਨੂੰ ਬੇਨਤੀ ਵੀ ਕੀਤੀ ਸੀ ਤੇ ਅ, ਅਰਜੀ ਲੈਟਰ ਵੀ ਭੇਜਿਆ ਸੀਗਾ ਵੀ ਇਹਦੀ ਕੋਈ ਮਦਦ ਕੀਤੀ ਜਾਵੇ ਪਰਿਵਾਰ ਦੀ, ਪਰ ਹਜੇ ਤੱਕ ਕੋਈ ਮਦਦ ਨਹੀਂ ਹੋਈ। ਉਸ ਤੋਂ ਬਾਅਦ ਇਸ ਦੀ ਬ੍ਰੇਨ ਦੀ ਇੱਕ ਨਾੜੀ ਫਟ ਗਈ ਸੀਗੀ, ਉਹ ਇੱਥੋਂ ਚੰਡੀਗੜ੍ਹ ਲੈ ਗਏ ਸੀ। ਅਸੀਂ ਮੌਕੇ ਤੇ ਚੱਕ ਕੇ ਚੰਡੀਗੜ੍ਹ ਜਾ ਕੇ ਉਹਦਾ ਸਿਰ ਦਾ ਆਪਰੇਸ਼ਨ ਹੋਇਆ, ਬਹੁਤ ਵੱਡਾ ਆਪਰੇਸ਼ਨ ਹੋਇਆ ਸੀਗਾ। ਉੱਥੋਂ ਮਤਲਬ ਪ੍ਰਮਾਤਮਾ ਨੇ ਸੁੱਖ ਰੱਖਤੀ, ਇਹ ਜਿਉਂਦਾ ਬਚ ਗਿਆ ਸੀਗਾ। ਤੇ ਹੁਣ ਉਹ ਹਜੇ ਮਤਲਬ ਕੋਈ ਇਹਦੀ ਸਮਝ ਨਹੀਂ ਹੈ- ਆ ਰਹੀ ਤੇ ਇਹਨੂੰ ਕਿਸੇ ਦੀ ਕਿਸੇ ਨਾਲ ਕੀ ਗੱਲ ਕਰਨੀ ਹੈ, ਕਿਉਂਕਿ ਉਹ ਬ੍ਰੇਨ ਦੀ ਡਾਕਟਰ ਸਾਹਿਬ ਕਹਿੰਦੇ ਵੀ ਇਹ ਤਿੰਨ ਚਾਰ ਸਾਲ ਬਾਅਦ ਬ੍ਰੇਨ ਦਾ ਮਤਲਬ ਸਾਰਾ ਕੁਝ ਉਵੇਂ ਮੈਮਰੀ ਛਪੂਗੀ। ਮੈਮਰੀ ਉਹਨਾਂ ਨੇ ਸਾਫ਼ ਕਰਤੀ ਸੀ, ਹਜੇ ਉਹਨੂੰ ਕੁਝ ਨਹੀਂ ਸਮਝ ਆਉਂਦੀ ਸੀ ਮੈਂ ਕਰਨਾ ਕੀ ਕਰਨਾ ਕੀ ਨਹੀਂ ਕਰਨਾ। ਉਸ ਕਰਕੇ ਇਹੀ ਮਾੜਾ ਮੋਟਾ ਜੋ ਕੰਮਕਾਰ ਵਾਲਾ ਸੀ ਇਹੀ ਸੀਗਾ। ਬਹੁਤ ਨਾਜ਼ੁਕ ਹਾਲਤ ਹੈ ਘਰ ਦੀ, ਦੱਸ ਨਹੀਂ ਸਕਦੇ ਵੀ ਕਿੰਨੀ ਨਾਜ਼ੁਕ ਹਾਲਤ।
ਹੂੰ ਨਾਲ ਇਹੀ ਜੀ ਸੀ?
ਤੇ ਇਹੀ ਕਮਾਉਣ ਵਾਲਾ ਸੀਗਾ ਜੀ। ਹੁਣ ਜਿਹੜਾ ਮਕਾਨ ਥੋੜਾ ਬਹੁਤਾ ਰਹਿੰਦਾ ਸੀ, ਉਹ ਬਲਾਸਟ ਦੇ ਨਾਲ ਖਤਮ ਹੋ ਗਿਆ। ਇਹਦਾ ਸਾਰਾ ਕੁਝ ਤਹਿਸ ਨਹਿਸ ਹੋ ਗਿਆ ਵਿਚਾਰੇ।
ਠੀਕ।
ਤੇ ਅਸੀਂ ਸਰਕਾਰ ਵੱਲੋਂ ਮਤਲਬ ਕਹਿੰਦੇ ਹਾਂ ਵੀ ਸਰਕਾਰ ਕੁਛ ਨਾ ਕੁਛ ਇਹਨਾਂ ਦੀ ਮਦਦ ਕਰੇ, ਜਿੰਨੀ ਕੁ ਹੋ ਸਕਦੀ ਉਨੀ ਮਦਦ ਕਰੇ।